ਹੇਮਕੁੰਟ ਦੇ ਬਾਰੇ ਜੀ ਅਕਸਰ ਲੋਕਾਂ ਦੇ ਸਵਾਲ ਹੁੰਦੇ ਨੇ ਵੀ 1925 ਈਸਵੀ ਦੇ ਵਿੱਚ ਇਹ ਸ਼ੁਰੂ ਕੀਤਾ ਗਿਆ, ਜਿਹੜਾ ਇੱਧਰ ਕੀਤਾ ਸੀ ਪਹਾੜਾਂ ਤੇ ਮਨੀਕਰਨ ਵਾਲੀ ਸਾਈਡ। ਉਸ ਤੋਂ ਬਾਅਦ ਦੇ ਵਿੱਚ ਸੁੰਦਰ ਨਗਰ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਜਿੱਥੇ ਹੁਣ ਬਣਾਇਆ ਗਿਆ ਹੈ ਨਾ, 1708 ਤੋਂ ਲੈ ਕੇ 1925 ਤੱਕ ਜੇ ਆਪਾਂ ਗੱਲ ਕਰੀਏ ਵੀ ਇੰਨੇ ਸਾਲ ਜਿਹੜਾ ਸੀ ਉਹ ਹੈ ਨਾ, ਉਹ ਹੇਮਕੁੰਟ ਨਹੀਂ ਸੀ। ਤੇ ਗੁਰੂ ਸਾਹਿਬ ਜੀ ਨਾਲ ਜਿਹੜੇ ਨੇ ਉਹ ਕਿਸੇ ਵੀ ਸਿੱਖ ਨੂੰ ਇਹ ਕਹਿ ਕੇ ਨਹੀਂ ਗਏ ਵੀ ਹਾਂ ਮੈਂ, ਜਿਹੜੀ ਉਹ ਦਸਮ ਗ੍ਰੰਥ 'ਚ ਜ਼ਿਕਰ ਆਉਂਦਾ ਹੈ ਨਾ ਵੀ ਮੈਂ ਉੱਥੇ ਤਪੱਸਿਆ ਕੀਤੀ, ਮੈਂ ਇੱਦਾਂ, ਉਹ ਸਾਰੀ ਗੱਲਬਾਤ ਹੈ ਨਾ, ਉਹ ਹੁਣ ਕਹਿ ਕੇ ਤਾਂ ਕਿਤੇ ਗਏ ਨਹੀਂ ਕਿਸੇ ਸਿੱਖ ਨੂੰ ਵੀ ਭਾਈ ਆਹ ਜਗ੍ਹਾ ਹੈ ਉਹ ਹੇਮਕੁੰਟ ਵਾਲੀ। ਤੇ ਜੇ ਹੁਣ ਆਪਾਂ ਸੱਤ ਚੋਟੀਆਂ ਦੀ ਗੱਲ ਕਰਦੇ ਹਾਂ ਤਾਂ ਹੋਰ ਵੀ ਬਹੁਤ ਜਗ੍ਹਾ ਦੇ ਉੱਪਰ ਸੱਤ ਚੋਟੀਆਂ ਹੈਗੀਆਂ ਨੇ, ਤੇ ਇਹੀ ਕਿਉਂ ਚੁਣਿਆ ਗਿਆ ਵੀ ਹਾਂ ਇਸ ਜਗ੍ਹਾ ਦੇ ਉੱਪਰ ਹੇਮਕੁੰਟ ਹੈ?
Amarpreet Singh ji, ਆਪਾਂ ਪਹਿਲਾਂ ਨਾ ਵੀ ਇਹੀ ਕਿਉਂ ਚੁਣਿਆ, ਪਹਿਲਾਂ ਆਪਾਂ ਜਪ ਤਪ ਦੀ ਗੱਲ ਕਰੀਏ। ਜੀ। ਕੀ ਗੁਰਬਾਣੀ ਜਪ ਤਪ ਨੂੰ ਮੰਨਦੀ ਹੈ?
ਨਹੀਂ ਮੰਨਦੀ।
ਨਹੀਂ ਨਾ। ਕਿਆ ਜਪ, ਕਿਆ ਤਪ, ਕਿਆ ਵਰਤ ਪੂਜਾ, ਜਾ ਕੈ ਹਿਰਦੈ ਭਾਉ ਹੈ ਦੂਜਾ। ਜੀ। ਜਾਪ ਤਾਪ ਸੰਜਮ ਹੋਰ ਕਿਛ ਨਾਹੀ, ਜਬ ਲਗ ਗੁਰ ਕਾ ਸ਼ਬਦ ਨਾ ਕਮਾਹੀ। ਜੀ। ਗੁਰਬਾਣੀ ਜਪ ਤਪ ਨੂੰ ਮੰਨਦੀ ਨਹੀਂ। ਕੋਈ ਜਪ ਤਪ ਕੁਝ ਨਹੀਂ ਹੁੰਦਾ। ਜਪ ਤਪ ਜਿੰਨਾ ਚਿਰ ਤੁਸੀਂ ਸਮਾਜ ਦੇ ਭਲੇ ਲਈ ਕੰਮ ਨਹੀਂ ਕਰਦੇ, ਜੀ, ਉਹ ਕੋਈ ਜਪ ਤਪ ਨਹੀਂ ਹੈ। ਬੈਠ ਕੇ ਜਿੰਨੇ ਮਰਜ਼ੀ ਸਰੀਰ ਜਾਲੀ ਜਾਓ।
ਬਿਨ ਗੁਣ ਕੀਤੇ ਭਗਤ ਨਾ ਬਿਲਕੁਲ।
ਬਿਨ ਗੁਣ ਕੀਤੇ ਨਾ ਭਗਤ ਨਾ ਹੋਏ। ਮਤਲਬ ਸਰੀਰ ਨੂੰ ਕਸ਼ਟ ਦੇਣਾ ਬੇਵਕੂਫੀ। ਗੁਰਬਾਣੀ ਕਹਿੰਦੀ ਹੈ, ਮੈਂ ਨਹੀਂ ਕਹਿੰਦਾ। ਸਰੀਰ ਨੂੰ ਕਸ਼ਟ ਦੇਣ ਨਾਲ ਕੁਛ ਨਹੀਂ ਸੰਭਲਦਾ। ਜਿਵੇਂ ਅਨਕ ਜਲੈ ਜੇ ਧੋਵੈ ਦੇਹੀ, ਮੈਲ ਨਾ ਉਤਰੈ ਸੁਧ ਨ ਤੇਹੀ। ਮਨ ਸਾਫ਼ ਹੋਣਾ ਤਾਂ ਸਿਰਫ ਸੱਚ ਨਾਲ ਜੁੜ ਕੇ ਹੋਣਾ ਹੈ। ਜੀ। ਸੋ ਜੇ ਗੁਰੂ ਗੋਬਿੰਦ ਸਿੰਘ ਨੇ ਅਸੀਂ ਮੰਨ ਲਈਏ ਕਿ ਉਹਨਾਂ ਨੇ ਉੱਥੇ ਤਪ ਕੀਤਾ ਤਾਂ ਬਾਣੀ ਦੇ ਉਲਟ ਹੈ। ਉਸ ਵੇਲੇ ਉਹ ਸਾਡੇ ਗੁਰੂ ਵੀ ਨਹੀਂ, ਫਿਰ ਅਸੀਂ ਕੀ ਕਰਨਾ?
ਬਾਕੀ ਗੁਰੂ ਸਾਹਿਬਾਨਾਂ ਦਾ ਵੀ ਪਿਛਲਾ
ਜਿਉਂਦੇ ਜੀ ਗੁਰੂ ਸਾਹਿਬ, ਮਤਲਬ ਇਸ ਰਵਾਲਸਰ ਵਾਲਾ ਜਿਹੜਾ ਸੁੰਦਰ ਨਗਰ ਡੈਮ ਦੇ ਕੋਲੇ ਹੇਮਕੁੰਟ ਹੈਗਾ, ਜਿਹੜਾ ਆਪਣੇ 1925 ਚ ਸਥਾਪਿਤ ਕੀਤਾ। ਜੀ। 26 ਚ ਹੋ ਗਿਆ ਹੋਵੇਗਾ ਮੁਕੰਮਲ। ਉਸ ਤੋਂ 217 ਸਾਲ ਪਹਿਲਾਂ ਹੋਇਆ। ਜੀ। ਇਸ 217 ਸਾਲ ਦੇ ਪੀਰੀਅਡ ਦੇ ਵਿੱਚ ਕੋਈ ਇਤਿਹਾਸਕ ਪੁਸਤਕ, ਜੀ, ਮਿਲਦੀ ਹੋਵੇ ਤਾਂ ਮੰਨੀਏ। 1708 ਚ ਗੁਰੂ ਸਾਹਿਬ ਚਲਾਣਾ ਕਰਦੇ ਆ, 10 ਚ, 12 ਚ, ਗੁਰਸੋਭਾ ਦਾ ਗ੍ਰੰਥ ਜਿਹੜਾ ਹੈਗਾ, ਇਹ 1711 ਦੇ ਵਿੱਚ ਲਿਖਿਆ ਗਿਆ। ਗੁਰੂ ਸਾਹਿਬ ਦੇ ਚਲਾਣਾ ਕਰਨ ਤੋਂ ਸਿਰਫ 3 ਸਾਲ ਬਾਅਦ।
ਉਹਦੇ ਵਿੱਚ ਵੀ ਜ਼ਿਕਰ ਨਹੀਂ।
ਕੋਈ ਜ਼ਿਕਰ ਨਹੀਂ ਹੈ ਹੇਮਕੁੰਟ ਦਾ। ਜੇ ਆਪਾਂ ਇਹ ਗੱਲ ਕਰਨੀ ਹੈ ਵੀ ਉੱਥੇ ਬੈਠੇ ਤਪ ਕਰਦੇ, ਤਾਂ ਤੁਸੀਂ ਭਗਵਤ ਪੁਰਾਣ ਦਾ 10ਵਾਂ ਚੈਪਟਰ ਪੜ੍ਹੋ। ਜੀ। ਉਹ ਸਾਰਾ ਉੱਥੇ ਜਿਹੜਾ ਨਾ ਆਪਣਾ ਪਾਂਡਵ ਰਾਜ ਦੀ ਗੱਲ ਆਉਂਦੀ ਹੈ ਵੀ ਪਾਂਡਵਾਂ ਨੇ ਜਿੱਥੇ ਉੱਥੇ ਤਪ ਕੀਤਾ, ਇਹ ਸਾਰਾ ਦਸਮ ਕਥਾ ਭਗੌਤ ਕੀ ਭਾਖਾ ਕਰੀ ਬਣਾਏ। ਜੀ। ਭਗਵਤ ਪੁਰਾਣ ਦੇ 10ਵੇਂ ਸਕੰਧ 'ਚ ਇਹ ਸਾਰੀ ਕਥਾ ਉਹ ਲਿਖੀ ਹੋਈ ਉੱਥੇ।
ਜੀ, ਜੀ।
ਭਾਈ ਵੀਰ ਸਿੰਘ ਨੇ ਇਹ ਟਰਾਈ ਕੀਤੀ ਜੀ 1600, ਸੌਰੀ, 1925-26 ਦੇ ਵਿੱਚ।
ਮੈਂ اوہ تھاں، اجے اوتھے کھنڈرات کھڑے آ اوتھے۔ جی۔ سندر نگر ڈیم دے کول روالسر پنڈ دا ناں اے، بنایا۔ اودھر سکھاں دا آؤن جان نہیں سی۔ جی۔ اوہ پاپولر نہیں ہویا۔ جی۔ اس توں بعد ایہناں نے ویکھیا وی ہن کتھے کریے، کی کریے۔ تارا سنگھ نروتم ورگے نال لگے، جیہنے دسم گرنتھ کہیا وی ہاں، ایہہ گرو صاحب دا۔ جی۔ اوہ کون اے؟ پنڈت تارا سنگھ نروتم۔ جی۔ پنڈت۔
پنڈت۔
تے پنڈت تاں ہمیشہ ہی سکھ دھرم دا ورودھی رہیا، جیہڑا اودھر دوجے پاسے مندا۔ کئی پنڈت آئے گرو نانک پاتشاہ دا سدھانت لے کے، اوہ بدل گئے۔ جی۔ سوال اس گل دا سی، فیر اوہناں نے اس تھاں نوں گرنتھی سوہن سنگھ، جی، تے حوالدار مودن سنگھ، ایہناں دوناں دی ڈیوٹی لائی۔ اور بھائی ویر سنگھ اپنی، میرے کول ریکارڈ ہیگا، جی۔ بھائی ویر سنگھ اپنی جیب چوں 6 سال اوہناں نوں تنخواہ دیندا رہیا۔ تے ایہہ 30-32 چ جا کے پاپولر ہوندا اے۔ جی۔ ہن تسیں ویکھو وی ایہہ اودھر کیوں گیا۔ گرمیاں دے وچ بہت ہندو، ایہہ اوہناں دے ہندوآں دے چاروں دھام دے رستے چ آؤندا اے۔ جی۔ کیدارناتھ، بدریناتھ اوسے رستے چ اے۔ جی۔ تے گوبند ویکھ کے وی ایتھے ست چوٹیاں، میں بہت ٹریول کیتا اے، کوئی 45 کو لکھ کلومیٹر ٹرک چلایا، جی، اپنے امریکہ، کینیڈا چ۔ جی۔ پہاڑاں جتھے مرضی کھڑو، ست نہیں 11 چوٹیاں ویکھ لو۔ ست ویکھ لو، نو ویکھ لو۔ جی۔ نہیں ویکھنی تاں کوئی وی نہ ویکھو۔ پہاڑاں چ چوٹیاں ہی ہوندیاں، پہاڑ تاں بندے ہی ایداں ای، کوئی فلیٹ تھوڑی ہوندے پہاڑ۔
جی، جی۔
ست چوٹیاں، وی ست کیوں، اٹھ کیوں نہیں، نو کیوں نہیں؟ جی۔ پہاڑاں دے وچ چوٹیاں جتھوں جنیاں مرضی گن لو، اوہدا کوئی مطلب نہیں ہیگا۔ تے اوہ اخیر میں اپنے جیہڑا کانگڑا جدوں گیا، اوہ سوبھا سنگھ آرٹسٹ دی گیلری دیکھن۔ جی۔ اوتھوں وی ایہہ سنکیت ملدے آ وی بھائی ویر سنگھ نے اوہناں نوں فوٹوآں بناؤن واسطے کہیا تے اوہناں نے میرے ہتھ چ اک پرچہ وی پھڑایا۔ جی۔ جیہدے چ اوہناں دے پرچے چ لکھیا سی، میں اوتھے تقریباً 88، 99، 90 یا 91 چ گیا ہوواں گا، وی ایہناں تناں چونہہ سالاں چ، ہن مینوں ایگزیکٹ نہیں یاد، آپاں کیہڑا اودوں لکھی دا۔
جی، جی۔
مطلب کینیڈا جان توں پہلاں میں اوتھے جا کے آیا تے اوہ کہندے جی، اپنا سوبھا سنگھ دے ناں تے جیہڑا اوہ پیمفلٹ جیہا لکھیا، اوہ کہندا وی مینوں بھائی ویر سنگھ نے، جی، گروآں دیاں فوٹوآں بناؤن واسطے اتشاہت کیتا تے فیر میں بنارس گیا، ہندو تیرتھاں تے جا کے دیکھدا وی ایہو جیہے مہاں پرشاں دے ہتھاں دیاں لکیراں کیہو جیہیاں ہون گیاں۔ ہندو دھرم سانوں دسو، ساڈے گرو صاحبان دے ہتھاں دیاں لکیراں کیہو جیہیاں؟
لے دسو۔
کمال ہو گئی۔ ایہہ سوبھا سنگھ ساڈے گل پا گیا۔ ایہہ جیہڑا اپنا ہیگا، اپنے ہیمکنٹ دا، جی، ساڈے کنڈا جیہڑا گل چ کھبدا اے، جی۔ اوہ بھائی ویر سنگھ نے۔ دوجے ਜੇਹੜਾ ਇਹ ਹੇਮਕੁੰਟ ਚਾਰੋਂ ਧਾਮ ਦੇ ਰਸਤੇ 'ਚ ਬਣਿਆ ਤੇ ਅਖੀਰ ਤੇ ਉਹਨਾਂ ਲਿਖਿਆ, ਜਦੋਂ ਇਹਦੀ ਹਿਸਟਰੀ ਲਿਖੀ, ਕਹਿੰਦੇ ਸਾਨੂੰ ਮੇਰੇ ਨਾਨੇ ਦਾ ਪੁਰਾਣਾ ਬਸਤਾ ਮਿਲਿਆ, ਜਿਹਦੇ 'ਚ ਇਹ ਜ਼ਿਕਰ ਕੀਤਾ ਸੀ ਵੀ ਇੱਥੇ ਹੇਮਕੁੰਟ ਹੈ। ਤੇ ਮੈਂ ਆਪਣੇ ਲੇਖ 'ਚ ਲਿਖਿਆ ਵੀ ਪਹਿਲਾ ਹੇਮਕੁੰਟ ਭਾਈ ਵੀਰ ਸਿੰਘ ਦੀ ਨਾਨੀ ਦੇ ਬਸਤੇ 'ਚੋਂ ਨਿਕਲਿਆ ਸੀ ਤੇ ਦੂਜਾ ਹੇਮਕੁੰਟ ਭਾਈ ਵੀਰ ਸਿੰਘ ਦੇ ਨਾਨੇ ਦੇ ਬਸਤੇ 'ਚੋਂ ਨਿਕਲਿਆ। ਨਾਨਕ ਨਿਰਮਲ ਪੰਥ ਚਲਾਇਆ ਦਾ ਮਤਲਬ ਹੀ ਆਇਆ ਵੀ ਪੁਰਾਣੀ ਜਿਹੜੀ ਗੰਦ ਪਿੱਲ ਨਾਲ ਲਿਬੜੀ ਹੋਈ ਥਿਊਰੀ ਹੈ, ਉਹਨੂੰ ਅਸੀਂ ਕੱਟਣਾ ਹੈ।
ਮੈਲ ਤੋਂ ਰਹਿਤ।
ਮੈਲ ਤੋਂ ਰਹਿਤ, ਨਿਰਮਲ।
ਨਿਰਮਲ।
ਤੇ ਇਹ ਨਿਰਮਲ ਦਾ ਕਰ ਦਿੰਦੇ, ਸਾਧ ਆ ਕੇ ਕਹਿੰਦੇ ਉਹਨਾਂ ਨੇ ਨਿਰਮਲ ਪੰਥ ਚਲਾਇਆ ਸੀ, ਜਿਹੜੇ ਭਗਵੇਂ ਕੱਪੜਿਆਂ ਵਾਲੇ।
ਨਿਰਮਲ ਪੰਥ ਚਲਾਇਆ। ਜੀ, ਜੀ।
ਨਾ, ਨਿਰਮਲ ਹੁੰਦਾ ਸਾਫ਼, ਸਵੱਛ, ਬਿਲਕੁਲ ਜੀ। 100% ਕਲੀਅਰ। ਜੀ। ਸੋ ਕਿਸੇ ਹੇਮਕੁੰਟ ਤੇ ਜਾਣ ਦੀ ਲੋੜ ਨਹੀਂ, ਕਿਸੇ ਕੋਈ ਤੀਰਥ ਵਰਤ ਕਰਨ ਦੀ ਲੋੜ ਨਹੀਂ, ਜਾਣ ਦੀ ਲੋੜ ਨਹੀਂ ਹੈ। ਜੀ। ਸਭ ਸੇ ਉੱਪਰ ਗੁਰ ਸ਼ਬਦ ਵਿਚਾਰ। ਜਿਹਦੇ ਪੱਲੇ ਗਿਆਨ ਹੈ ਨਾ, ਜੀ, ਉਹਦੇ ਪੱਲੇ ਕੁਛ ਹੈਗਾ। ਤੇ ਤੀਰਥਾਂ ਤੇ ਭਾਵੇਂ 100 ਤੇ ਚਲੇ ਜਾਓ। ਜੀ। ਮੈਨੂੰ ਉਹ ਨਾ 1241, 42 ਤੇ ਪੰਨੇ ਤੇ ਸ਼ਲੋਕ ਆਉਂਦੇ ਆ। ਜੀ। ਉਹ ਮੈਨੂੰ ਜਿੰਨਾ ਕੁ ਯਾਦ ਹੈ, ਮੈਂ ਉਹ ਤੁਹਾਨੂੰ ਸੁਣਾ ਦਿੰਦਾ। ਜੀ। ਕਹਿੰਦੇ, ਹੈ ਹੈ ਆਖੂੰ ਕੋਟ ਕੋਟ। ਜੀ। ਕੋਟੀ ਹੂੰ ਕੋਟ ਕੋਟ। ਜੀ। ਆਖੂੰ ਆਖਾਂ ਸਦਾ ਸਦਾ ਕਹਿਣ ਨਾ ਆਵੈ ਤੋਟ। ਜੀ। ਨਾ ਹਉ ਥੱਕਾਂ ਨਾ ਥਾਕੀਐ ਏਵਡ ਰੱਖਾਂ ਜੋਤ। ਜੀ। ਆਪਣਾ ਵੀ ਨਾ ਮੈਂ ਕਿਸੇ ਦੇ ਹਟਾਇਆਂ ਹਟਾਂ। ਇੰਨੀ ਮੇਰੇ 'ਚ ਤਾਕਤ ਹੋਵੇ। ਜੀ। ਤੇ ਮੈਂ ਸਾਰੀ ਉਮਰ ਹੀ ਕਹਿੰਦਾ ਰਹਾਂ, ਹੈ ਹੈ ਆਖਾਂ ਕੋਟ ਕੋਟ, ਕਰੋੜਾਂ ਵਾਰੀ। ਜੀ। ਸਾਰੀ ਉਮਰ ਕਹਿੰਦਾ ਰਹਾਂ ਤੇ ਕਦੇ ਇੱਕ ਤਿਲ ਦੇ ਬਰਾਬਰ ਹੈ।
ਦੱਸੋ।
ਸੋ ਇੰਨੀਆਂ ਬੇਨਤੀਆਂ ਜਿਹੜੀਆਂ ਗੁਰਬਾਣੀ ਦੇ ਵਿੱਚ ਇੰਨੇ ਫਰਮਾਨ ਲਿਖੇ ਆ, ਜੀ, ਆਪਾਂ ਉਹ ਸੰਗਤਾਂ ਦੇ ਰੂਬਰੂ ਕਰਤੇ ਆ। ਮੰਨਣਾ ਨਾ ਮੰਨਣਾ ਉਹਨਾਂ ਦੀ ਮਰਜ਼ੀ, ਆਪਾਂ ਕਿਸੇ ਨੂੰ ਮਨਾਉਣਾ।
ਮੇਨ ਗੱਲ ਤਾਂ ਫਿਰ ਇੱਥੇ ਆ ਕੇ ਮੁੱਕਦੀ ਹੈ ਜੀ ਵੀ ਜੇ ਗੁਰਬਾਣੀ ਨੂੰ ਪੜ੍ਹਾਂਗੇ, ਸਮਝਾਂਗੇ, ਫਿਰ ਸਾਨੂੰ ਆਪੇ ਸਾਰਾ ਕੁਝ ਪਤਾ ਲੱਗ ਜਾਣਾ।
ਮੈਂ ਕਿਹਾ ਜੀ, ਮੈਂ ਪਰਸੋਂ ਚੌਥੇ ਉੱਥੇ, ਨਾ, ਪਿਛਲੇ ਹਫ਼ਤੇ ਦੀ ਗੱਲ ਹੈ ਕਿ ਇੱਕ ਗੁਰਮੇਲ ਸਿੰਘ ਨਹੀਂ, ਸੁਮੇਲ ਸਿੰਘ ਸਿੱਧੂ ਆ। ਜੀ। ਉਹ ਲਾਹੌਰ ਆਪਣੇ ਸੰਗਤ 'ਚ ਵੀ ਐਂਟਰ ਹੁੰਦਾ ਤੇ ਮੈਂ ਵੀ ਜਾਨਾ ਹੁੰਦਾ। ਤੇ ਉਹਨੂੰ ਉਹਨਾਂ ਨੇ ਪੁੱਛ ਲਿਆ ਵੀ ਜਪ ਦਾ ਮਤਲਬ ਦੱਸੋ। ਤੇ ਜਪ ਦਾ ਮਤਲਬ ਵੀ ਜਪਣਾ ਜੀ, ਬਾਰ-ਬਾਰ ਪੜ੍ਹੀ ਜਾਓ। ਤੇ ਮੈਂ ਹੁਣ ਜੋ ਮੇਰੀ ਵਾਰੀ ਆਈ ਤੇ ਮੈਂ 1241 ਪੰਨੇ ਤੇ ਉੱਥੇ ਦੂਜਾ ਵੀ ਇੱਕ ਹੋਰ ਵੀ ਸ਼ਲੋਕ ਹੈ। ਜੀ। ਤੇ ਇਹ ਹਉ ਹੈ ਆਖਾਂ ਕੋਟ ਕੋਟ, ਕੋਟੀ ਹੂੰ ਕੋਟ ਕੋਟ, ਆਖੂੰ ਆਖਾਂ ਸਦਾ ਸਦਾ ਕਹਿਣ ਨਾ ਆਵੈ ਤੋਟ, ਨਾ ਹਉ ਥੱਕਾਂ ਨਾ ਥਾਕੀਐ ਏਵਡ ਰੱਖਾਂ ਜੋਤ, ਇਹ ਵਾਲਾ ਮੈਂ ਕੋਟ ਕਰਤਾ। ਜੀ। ਤੇ ਉਹ ਕਹਿੰਦੇ ਜੀ ਨਹੀਂ, ਅਸੀਂ ਇੱਥੇ ਕ੍ਰਿਟਿਸਿਜ਼ਮ ਨਹੀਂ ਕਰਦੇ। ਮੈਂ ਕਿਹਾ ਕ੍ਰਿਟਿਸਿਜ਼ਮ ਨਹੀਂ, ਜਿਹੜੀ ਗੱਲ ਗਲਤ ਹੋ ਰਹੀ ਹੈ, ਮੈਂ ਉਹ ਬਰਦਾਸ਼ਤ ਨਹੀਂ ਕਰ ਸਕਦਾ।
ਸਹੀ ਗੱਲ ਹੈ ਜੀ।
ਗੁਰਬਾਣੀ ਦਾ ਸਿਧਾਂਤ ਕੀ ਹੈ? ਗੁਰਬਾਣੀ ਐਕਸਪਲੇਨਸ ਗੁਰਬਾਣੀ। ਜੀ। ਜੇ ਗੁਰਬਾਣੀ ਐਕਸਪਲੇਨਸ ਗੁਰਬਾਣੀ ਨਹੀਂ ਲਾਉਣੀ ਤਾਂ ਮੇਰਾ ਇੱਥੇ ਆਉਣ ਦਾ ਕੀ ਫਾਇਦਾ?
ਗੁਰਬਾਣੀ ਦੀ ਵਿਆਖਿਆ ਗੁਰਬਾਣੀ ਦੇ ਵਿੱਚੋਂ ਕਰੋ।
ਵਿੱਚੋਂ ਕਰੋ।
ਤੇ ਤੁਸੀਂ ਆਪਣੇ ਤੋਤਾ ਮੈਨਾ ਦੀਆਂ ਕਹਾਣੀਆਂ ਸੁਣਾਈ
ਤੋਤਾ ਮੈਨਾ ਦੀਆਂ ਕਹਾਣੀਆਂ ਗੁਰਬਾਣੀ ਦੀ ਐਕਸਪਲੇਨੇਸ਼ਨ ਨਹੀਂ ਹੈਗੀ। ਜੀ। ਸੋ ਇਹ ਮੇਰੇ ਸਮਝ ਨਾਲ ਤਾਂ ਜਿਹੜਾ ਹੇਮਕੁੰਟ ਹੈ, ਇਹ ਭਾਈ ਵੀਰ ਸਿੰਘ ਦੀ, ਪਹਿਲਾ ਹੇਮਕੁੰਟ ਰਵਾਲਸਰ ਸੁੰਦਰ ਨਗਰ ਉਹਦੀ ਨਾਨੀ ਦੇ ਬਸ 'ਚ ਤੇ ਦੂਜਾ ਨਾਨੇ ਦੇ ਬਸ 'ਚੋਂ। ਜੀ, ਤੇ ਬਾਕੀ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਮੱਲਣਾ ਤੁਹਾਡੀ ਮਰਜ਼ੀ ਹੈ ਜੀ। ਜੀ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।